ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਆ ਬੈਠੇ ਆਪਣੀ ਕਬੂਤਰਾਂ ਦੀ ਜੋੜੀ ਇੱਕ, ਤੇ ਇੱਧਰ ਬੈਠੀ ਆਪਣੀ ਸੇਬ ਵਾਲੀ Murgi. ਸੇਬ ਵਾਲੀ Murgi ਨੇ ਤਾਂ ਕੋਈ ਬੱਚਾ ਨਹੀਂ ਕੱਢਿਆ ਅਜੇ ਤੱਕ। ਅੱਜ ਇਹਨੂੰ ਬੈਠੇ ਨੂੰ ਘੱਟੋ ਘੱਟ ਨਹੀਂ ਮੈਂ ਕਹਿੰਦਾ ਵੀ ਹੋ ਗਏ ਹੋਣੇ ਆ ਅਠਾਈ ਉਨੱਤੀ ਦਿਨ, ਠੀਕ ਆ। ਤੇ ਬੱਚੇ ਕੋਈ ਨਹੀਂ ਕੱਢਦੇ। ਅੱਜ ਆਪਾਂ ਇਹਦੇ ਆਂਡੇ ਚੈੱਕ ਕਰਦੇ ਆਂ ਵੀ ਕੀ ਗੱਲਬਾਤ ਹੈ। ਪਹਿਲਾਂ ਇਹਨੂੰ ਮੈਂ ਚੱਕ ਕੇ ਬਾਹਰੇ ਛੱਡਦਾ ਇੱਧਰ। ਆ ਜਾ ਵੀ ਉੱਠ, ਬਹੁਤ ਦਿਨ ਹੋ ਗਏ ਤੈਨੂੰ, ਆਂਡੇ ਤੇਰੇ ਸਾਰੇ ਖਰਾਬ। ਅੱਜ ਸਾਰੇ ਆਪਾਂ ਆਂਡੇ ਵੀ ਭੰਨ ਕੇ ਦੇਖ ਲੈਨੇ ਆ। ਚੱਲ ਬਾਹਰੇ, ਬੱਕਰਿਆਂ ਬੱਕਰਿਆਂ ਤੋਂ ਡਰਦੀ ਘੱਟ ਹੀ ਆ ਹੁਣ। ਤੇ ਆਹ ਪਏ ਆਂਡੇ, ਮੈਂ ਦੇਖਦਾ ਭੰਨ ਕੇ, ਠੀਕ ਆ, ਫਿਰ ਤੁਹਾਨੂੰ ਦਿਖਾਉਣਾ ਵੀ ਹੈ ਨਹੀਂ ਕਿਸੇ ਦੇ ਵਿੱਚ ਨਹੀਂ, ਸਾਰੇ ਨਾ ਆਂਡੇ ਆ ਦੇ ਸਲਕਦੇ ਆ ਪੂਰੇ। ਭੰਨ ਕੇ ਦੇਖਦੇ ਆ ਆਪਾਂ। ਆਹ ਲੈ ਮੈਂ ਕੁੰਡਾ ਜਿਹਾ ਬਾਹਰੋਂ ਚੱਕ ਕੇ ਇਹਦੇ ਚ ਆਪਾਂ ਆਂਡੇ ਪਾ ਕੇ ਨਾ ਕਿਰਾਂ ਬਾਹਰੇ ਲੈ ਕੇ ਚੱਲਦੇ ਆ, ਤੇ ਫਿਰ ਬਾਹਰੇ ਜਾ ਕੇ ਇਹਨਾਂ ਨੂੰ ਭੰਨ ਕੇ। ਹੇ ਚਲੋ, ਬੱਕਰੇ ਜੇ ਮਾਰਦੇ ਆ Murgi ਨੂੰ। ਆਂਡੇ ਆਪਾਂ ਇਹ ਚ ਪਾ ਲਏ, ਠੀਕ ਆ। ਇਹਨਾਂ ਨੂੰ ਬਾਹਰੇ ਲਿਆ ਕੇ ਕਰਦੇ ਆ ਚੈੱਕ। ਤੇ Murgi ਨੂੰ ਹੁਣ ਆਪਾਂ ਦੂਜੀ ਜੋੜੀ ਨਾਲ ਲਾ ਦਿੰਦੇ ਆ ਬਾਹਰੇ। ਬਹੁਤ ਟਾਈਮ ਹੋ ਗਿਆ ਇਹਨੂੰ ਯਾਰ, Murgi ਬਿਮਾਰ ਨਾ ਹੋ ਜਾਏ ਕਿਤੇ। ਮਹੀਨੇ ਵਾਂਗੂ ਹੋ ਗਿਆ ਬੈਠੀ ਨੂੰ, ਇੱਕ ਅੱਧਾ ਦਿਨ ਹੀ ਘੱਟ ਹੋਊਗਾ। ਆਂਡੇ ਬਾਹਰੇ ਲੈ ਕੇ ਚੱਲਦੇ ਆ। ਹੁਣ ਆਪਾਂ ਕਰਦੇ ਆ ਬਾਬੇ ਆਂਡੇ ਚੈੱਕ, ਠੀਕ ਆ। ਕੱਲਾ ਕੱਲਾ ਆਂਡਾ ਭੰਨ ਕੇ ਇੱਕ ਆਂਡਾ ਰੱਖ ਲਿਆ ਜਿਹਨੂੰ ਦੇਖਦੇ। ਮੇਰਾ ਸਾਲੇ ਦੀ ਸੜੇ ਹਣ, ਬਹੁਤ ਸੜੇ ਹੋਏ ਆਂਡੇ ਆ ਬਾਬੇ, ਸਾਰੇ ਸਿੱਟਣ ਵਾਲੇ ਨੇ, ਠੀਕ ਆ। ਬਹੁਤ ਜ਼ਿਆਦਾ ਮੁਸਕ ਮਾਰਦਾ ਆਂਡਿਆਂ ਚੋਂ। ਲਓ ਬਾਬੇ, ਆਪਾਂ ਸਾਰੇ ਆਂਡੇ ਚੈੱਕ ਕਰ ਲਏ, ਠੀਕ ਆ। ਇਹ ਆਂਡਿਆਂ ਨੂੰ ਜਦੋਂ ਆਪਾਂ ਮਾੜਾ ਜਿਹਾ ਭੰਨਣ ਲੱਗਦੇ ਨਾ, ਪੂਰਾ ਐਡਾ ਨਾ ਖੜਕਾ ਹੁੰਦਾ ਜਿਵੇਂ ਕੋਈ ਪੜਾਕਾ ਨਹੀਂ ਪੈਂਦਾ ਹੁੰਦਾ, ਤੇ ਵਿੱਚੋਂ ਇੰਨੀ ਸੜੀ ਵੀ ਵਾਸਨਾ ਮਾਰਦੀ ਆ। ਆਹ ਦੇਖੋ ਕਿਵੇਂ ਆਂਡੇ ਖਰਾਬ ਹੋਏ ਹੋਏ ਨੇ ਸਾਰੇ। ਤੇ ਇਹਨੂੰ ਹੁਣ ਆਪਾਂ ਸਿੱਟਦੇ ਆਂ ਤੇ Murgi ਨੂੰ ਬਾਹਰੇ ਕੱਢ ਕੇ ਜੋੜੀ ਨਾਲ ਲਾਉਨੇ ਆ। ਆਂਡੇ ਤਾਂ ਆਪਾਂ ਚੈੱਕ ਕਰ ਲਏ ਬਾਬੇ, ਤੇ ਹੁਣ Murgi ਨੂੰ ਨਾ ਬਾਹਰੇ ਕੱਢਦੇ ਆ ਆਪਾਂ, ਠੀਕ ਆ। ਬਾਹਰੇ ਅੱਜ ਬਰਾਂਡੇ 'ਚੋਂ ਪਹਿਲੀ ਵਾਰ ਇਹਨੂੰ ਚੱਕ ਕੇ ਲੈ ਕੇ ਚੱਲਦਾ ਮੈਂ, ਠੀਕ ਆ। Murgi ਆਪਾਂ ਚੱਕ ਲਈ ਤੇ ਇਹਨੂੰ ਹੁਣ ਕੱਢਦੇ ਆ ਬਾਹਰੇ। ਚੱਲ ਵੀ ਬਾਹਰੇ, ਲੈ ਲਵਾ ਸਰੀਰ ਨੂੰ ਧੁੱਪ, ਬਹੁਤ ਟਾਈਮ ਹੋ ਗਿਆ ਇਹਨੂੰ ਧੁੱਪ ਨਹੀਂ ਲਵਾਈ ਇਹਨੇ। ਮੁਰਗਾ ਦੇਖੋ ਬਾਬੇ ਕਿਵੇਂ ਕਰੀ ਜਾਂਦਾ ਹੁਣ। ਇਹਨੂੰ ਐ ਵੀ ਕਿਹੜੇ ਵੇਲੇ ਮੈਨੂੰ ਬਾਹਰੇ ਕੱਢ। Murgi ਆਪਾਂ ਹੁਣ ਬਾਹਰੇ ਛੱਡਤੀ ਨਾ, ਉਹਨੂੰ ਦੇਖ ਕੇ ਦੇਖ ਬਾਈ। ਇਹਨਾਂ ਨੂੰ ਵੀ ਆਪਾਂ ਖੋਲਦੇ ਆਂ, ਫਿਰ ਦੇਖਦੇ ਆਂ ਕੀ ਪਰ ਕੇਰਾਂ ਦਾ ਮਗਰ ਜੇ ਪਊਗਾ ਇਹ, ਉਹ ਵੀ ਡਰੂਗੀ, ਪਰ ਕੋਈ ਚੱਕਰ ਨਹੀਂ। ਹੁਣ ਇਹਨਾਂ ਨਾਲ ਹੀ ਰਿਹਾ ਕਰਨਾ ਇਹਨੇ। ਉਹ ਖੁੱਡੇ ਦੇ ਵਿੱਚ ਆਪਾਂ ਕਬੂਤਰ ਸ਼ਿਫਟ ਕਰਨੇ ਆ। ਹੁਣ ਇਹਨਾਂ ਨੂੰ ਆਪਾਂ ਛੱਡਦੇ ਆਂ, ਦੇਖਦੇ ਆਂ ਕੀ ਗੱਲਬਾਤ ਆ। ਆ ਜਾਓ ਵੀ ਬਾਹਰੇ ਆ ਜਾਓ ਕਰਾਂ। ਲਓ ਜੀ, ਗੇਟ ਖੋਲਤਾ ਤੇ ਮੁਰਗਾ ਸਿੱਧਾ ਹੋ ਗਿਆ Murgi ਕੰਨੀ। ਏ ਏ ਏ ਐ ਨਹੀਂ ਪਤਾ ਲੜਾਈ ਹੋ ਜੇ ਇੱਥੇ। ਕੰਮ ਕੰਮ Murgi ਵੀ ਹਜੇ ਨਹੀਂ ਠੀਕ ਆ, ਓਕੇ ਰਿਪੋਰਟ, ਕੋਈ ਚੱਕਰ ਨਹੀਂ। ਉਹ Murgi ਦਾ ਜਿੱਦੇ ਆਪਾਂ ਲਿਆਂਦੀ ਸੀ, ਉਹ ਤਾਂ ਭੱਜ ਲਈ ਸੀਗੀ ਡਰ ਕੇ ਤੋਂ। ਉਹ Murgi ਥੋੜੀ ਜਿਹੀ ਪੱਕੜ ਆ ਇਹ ਹਜੇ। ਆ ਜਾ ਬਾਹਰੇ, ਤੂੰ ਵੀ ਆ ਜਾ, ਓਏ ਆ ਜਾ, ਚੱਲ। ਲਓ ਵੀ ਇਹ ਵੀ ਕੱਢਤੀ, ਠੀਕ ਆ। ਤੇ ਹੁਣ ਆਪਾਂ ਇਹ ਤਿੰਨੇ ਇਕੱਠੇ ਹੀ ਰੱਖਿਆ ਕਰਨੇ ਆ ਉਹ ਖੁੱਡੇ ਦੇ ਵਿੱਚ, ਇੱਕ ਆਹ Murgi ਤੇ ਇੱਕ ਉਹ।
ਪਾਣੀ ਡੋਲਣ ਦੀ ਇਹਨੂੰ ਬਾਹਲੀ ਬਿਮਾਰੀ ਆ, ਜਦੋਂ ਵੀ ਬਸ ਪਾਣੀ ਪਾਤਾ ਇਹਨੇ ਡੋਲ ਹੀ ਦੇਣਾ ਉਹਦੀ ਇੱਕ ਦੋ ਮਿੰਟਾਂ ਦੇ ਵਿੱਚ ਪੈਰ ਧਰ ਕੇ। ਪਾਣੀ ਵਾਲੇ ਵੀ ਆਪਾਂ ਡੱਬੇ ਲਿਆਉਣੇ ਆ। ਉਹ Murgi ਮਾਰਦੀ ਇਹਨੂੰ, ਕੋਈ ਗੱਲ ਨਹੀਂ ਬਾਪੀ ਇੱਕ ਦੋ ਦਿਨਾਂ ਦੇ ਵਿੱਚ ਸੈੱਟ ਹੋ ਜਾਣਗੀਆਂ। ਇਹ ਹਜੇ ਸੇਵਾ ਚ ਆ, ਤਾਂਹੀਓ ਖੰਘ ਜੇ ਖਲਿਆਰੀ ਫਿਰਦੀ ਆ। Murgi ਆਪਾਂ ਬਾਬੇ ਅੰਦਰ ਵਾੜਤੀ ਕਿਉਂਕਿ ਇਹ ਬਹੁਤ ਜ਼ਿਆਦਾ ਲੜਦੇ ਆ ਵਿੱਚ ਦੀ, ਤੇ ਆਹ Murgi ਨਾ ਦੋਨਾਂ ਦੀ ਭਾਰੀ ਪੈ ਗਈ ਆ, ਮੁਰਗੇ ਤੇ ਵੀ ਤੇ ਉਹ ਤੇ ਵੀ, ਤਾਂ ਕਰਕੇ ਆਪਾਂ ਇਹਨੂੰ ਅੰਦਰ ਹੀ ਰੱਖਾਂਗੇ। ਤੇ ਇਹਨੂੰ ਹੁਣ ਆਪਾਂ ਵੇਚ ਹੀ ਦੇਣਾ। ਚਿੱਟੀ Murgi ਲਿਆਉਣੀ ਆ ਭਾਲ ਕੇ ਇੱਕ, ਦੋਨੇ ਚੱਕ ਦਿਆਂਗੇ, ਉਹ ਵੀ ਚੱਕ ਦਿਆਂਗੇ, ਠੀਕ ਆ। ਤੇ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਬਲੌਗ ਦੇ ਵਿੱਚ। ਕਬੂਤਰਾਂ ਦਾ ਕਰਦੇ ਆ ਸੈਟਅਪ ਕੋਈ।